ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਚੰਦਭਾਨ, ਤਹਿਸੀਲ ਜੈਤੋ ਤੇ ਜ਼ਿਲ੍ਹਾ ਫਰੀਦਕੋਟ। ਬਾਈ ਦੇ ਘਰੋਂ ਮਿੱਤਰੋ ਆਪਾਂ ਪਹਿਲਾਂ ਵੀ ਵੀਡੀਓ ਬਣਾਈ ਹੈ ਤੇ ਅੱਜ ਦੀ ਵੀਡੀਓ ਦੇ ਇੱਕ ਚ ਦਰਮਿਆਨੇ ਕੱਦ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ। ਬਾਈ ਦਾ ਨਾਮ ਹੈਗਾ ਜੀ ਲਵਪ੍ਰੀਤ। ਤੇ ਜੇ ਆਪਾਂ ਮੱਝ ਦੀ ਗੱਲ ਕਰੀਏ ਮਿੱਤਰੋ, ਮੇਰਾ ਅੰਦਾਜ਼ਾ ਤਾਂ ਚੌਥਾ ਕੁ ਸੂਆ ਹੋਣਾ ਤੇ ਤੱਕ ਤੁਸੀਂ ਆਪ ਦੀ ਲਾ ਸਕਦੇ ਹੋ। ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਉੱਨੀ ਇੱਕੀ ਦਾ ਸਾਈਜ਼ ਦਾ ਜ਼ਰੂਰ ਫਰਕ ਹੈ ਇੱਕ ਥਣ ਦਾ ਮਾੜਾ ਮੋਟਾ। ਉਹ ਕਈ ਪਸ਼ੂਆਂ ਦੀ ਮਿੱਤਰੋ ਸਰੀਰ ਥਣਾਂ ਦੀ ਬਣਤਰ ਅਜਿਹੀ ਹੁੰਦੀ ਹੈ। ਤੇ ਕਰੋ ਜੀ, ਸੋ ਬਿਲਕੁਲ ਤਿਆਰ ਆ। ਮੇਰੇ ਅੰਦਾਜ਼ਾ ਤਾਂ ਵੀ ਅੱਜ ਸ਼ਾਮ ਤਾਈਂ ਇਹਨੇ ਸੂਣਾ ਚਾਹੀਦਾ। ਤੇ ਜਿਹੜੀ ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ ਤੇ ਫਿਰ ਆਪਾਂ ਇਹਦੀ ਤੋਰ ਕੇ ਵੀ ਦਿਖਾਵਾਂਗੇ ਤੇ ਰੇਟ ਕੀ ਹੈ ਉਹਦੀ ਗੱਲਬਾਤ ਕਰਾਂਗੇ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਵਧੀਆ ਬਾਈ।
ਠੀਕ ਹੈ ਸਿਹਤਾਂ?
ਹਾਂਜੀ ਹਾਂਜੀ ਵਧੀਆ।
ਕਿਵੇਂ ਆਪਣਾ ਚੈਨਲ ਪਹਿਲਾਂ ਤਾਂ
ਚੈਨਲ ਬਹੁਤ ਵਧੀਆ ਬਾਈ।
ਠੀਕ ਲੱਗਿਆ?
ਹਾਂ, ਤੁਸੀਂ ਲਾ ਲਓ ਵੀ ਤਕਰੀਬਨ ਇੱਕ ਵੀਡੀਓ ਤੇ ਸੇਲ ਹੋਈ ਜਾਂਦਾ ਬਸ।
ਮੰਨ ਲਾ ਇੱਕ ਵੀਡੀਓ ਤੁਹਾਡੀ ਪਾਈ ਸੀ, ਇੱਕ ਵੀਡੀਓ ਤੇ
ਹਾਂਜੀ, ਤੇ ਉਸ ਤੋਂ ਬਾਅਦ ਹੋ ਗਏ ਆਪਣੇ ਸੱਤ ਅੱਠ ਪਸ਼ੂ ਸੇਲ ਹੋ ਗਏ।
ਫਾਇਦਾ ਉਠਾ ਗਿਆ ਤੂੰ,
ਵਾਹ, ਫਾਇਦਾ ਹੀ ਆ ਜੀ, ਵਧੀਆ ਲਿੰਕ ਬਣ ਗਿਆ। ਦੋ ਝੋਟੀਆਂ ਹਰਿਆਣੇ ਗਈਆਂ ਤੇ ਵਧੀਆ ਚੱਲੀ ਜਾਂਦਾ ਜੀ ਕੰਮ।
ਵਧੀਆ ਕੁੱਲ ਮਿਲਾ ਕੇ ਠੀਕ ਲੱਗਿਆ।
ਬਹੁਤ ਵਧੀਆ, ਬਹੁਤ ਵਧੀਆ ਜੀ।
ਓਕੇ, ਹੁਣ ਆਪਾਂ ਇਹਦੀ ਗੱਲ ਕਰਦੇ ਹਾਂ, ਇਹਦਾ ਸੂਆ ਮੇਨ।
ਇਹਦਾ ਸੂਆ ਜੀ ਆਪਾਂ ਨੂੰ ਤਾਂ ਤੀਜਾ ਕਹਿ ਕੇ ਦਿੱਤੀ ਆ, ਪਰ ਜਿਹੜਾ ਵੀਰ ਆਉਂਦਾ ਚੌਥਾ ਮੰਨ ਕੇ ਲੈ ਕੇ ਜਾਊ।
ਠੀਕ ਹੈ, ਚੌਥਾ ਮੰਨ ਕੇ। ਮੂੰਹ ਘੁਮਾਇਓ ਜਿਹਦਾ ਮੂੰਹ, ਚੱਲ ਤੂੰ ਖੋਲ ਲਓ ਬਸ।
ਹਾਂਜੀ। ਹੋਰ
ਤੇ ਦਿਨ ਤਾਂ ਨੇੜੇ ਹੀ ਆ ਹਨਾ।
ਦਿਨ ਬਸ ਅੱਜ ਸੂਪੇ ਕੱਲ੍ਹ ਸੂਪੇ।
ਸੋ ਕੱਦ ਮਿੱਤਰੋ ਦਰਮਿਆਨਾ ਹੈ, ਵਜਨ ਕਰਨੀਆਂ ਫੁੱਲ ਆ ਤੇ ਚੌਥੇ ਸੂਏ ਆਪਾਂ ਵੀ ਕਹਿੰਦੇ ਆ ਵੀ ਸੂਣਾ। ਕਿ ਕਈ ਵਾਰ ਕੀ ਹੁੰਦਾ ਵੀ ਅਲਾ ਤੀਜਾ ਕਹਿੰਦਾ, ਆਪਾਂ ਫੇਰ ਕਹਿੰਦੇ ਵੀ ਸਮਝਣਾ ਤੁਸੀਂ ਆਪਦੀ ਨਾਲ ਲੈਣੀ ਆ। ਮੋੜ ਲਿਆ, ਤਿਆਰ ਮਿੱਤਰੋ ਫੁੱਲ ਹੋਈ ਆ। ਬਾਈ ਕਹਿੰਦਾ ਵੀ ਇਹਦਾ ਵੀ ਦੁੱਧ ਪਿਛਲੇ ਸੂਏ ਚੰਗਾ ਸੀ, ਕਿਉਂਕਿ ਬਾਈ ਨੇ ਵੀ ਕਿਹੜਾ ਘਰ ਦੇ ਪਸ਼ੂ ਆ, ਬਾਈ ਵੀ ਵਪਾਰ ਦਾ ਕੰਮ ਕਰਦਾ ਤੇ ਜਿਵੇਂ ਮਾਲਕ ਗਾਹਾਂ ਦੱਸਦਾ ਤਾਂ ਤਕਰੀਬਨ ਉਵੇਂ ਹੀ ਦੱਸਦਾ। ਤੇ ਜਿਹੜੀ ਆਪਾਂ ਪਿਛਲੇ ਵਾਰ ਵੀਡੀਓ ਪਾਈ ਸੀ ਹਨਾ, ਉਹਦਾ ਕੀ ਰੌਲਾ ਹੋ ਗਿਆ ਸੀ?
ਹਾਂਜੀ, ਉਹਦਾ ਰੌਲਾ ਐ ਸੀਗਾ ਜੀ, ਇੱਕ ਤਾਂ ਝੋਟੀ ਸੀਗੀ ਜਿਹੜੀ ਲਿੱਸੀ ਸੀ ਝੋਟੀ, ਥੱਲੋਂ ਬਹੁਤ ਚੰਗੀ ਸੀ, ਉਹਦਾ ਸੌਦਾ ਹੋ ਗਿਆ ਨੱਬੇ ਹਜ਼ਾਰ ਦਾ।
ਹਾਂ ਹਾਂ, ਨੱਬੇ ਦਾ, ਠੀਕ ਹੈ
ਪੰਜ ਹਜ਼ਾਰ ਸਾਈ ਪਾਤੀ ਸੀ ਬਾਈਆਂ ਨੇ, ਤੇ ਚਲੋ ਉਹਨਾਂ ਦੇ ਫਿੱਟ ਸੀਗੀ ਝੋਟੀ ਵੀ ਚੰਗੀ ਸੀ।
ਠੀਕ ਹੈ,
ਬਾਰਾਂ ਕਿਲੋ ਦੁੱਧ ਗਿਆ ਜੀ, ਬਾਰਾਂ ਸੀਗਾ ਜੀ ਝੋਟੀ ਥੱਲੇ।
ਹਾਂ,
ਉਹ ਗੱਲ ਐ ਬਣੀ, ਉਹਨਾਂ ਨੇ ਪਸਮਾਲ ਪਹਿਲਾਂ ਮੈਨੂੰ ਕਹਿੰਦੇ ਤੋੜ ਕੇ ਵਿਖਾ ਦਿਓ ਜੀ, ਮੈਂ ਤੋੜ ਕੇ ਵਿਖਾਤੀ, ਮੁੜ ਕੇ ਕਹਿੰਦੇ ਵੀ ਚਲੋ ਪਾਸ ਕਰਦੇ ਆਂ ਵੀ ਬੱਚਾ ਛੱਡ ਦਿਓ।
ਓਕੇ, ਹਾਂ
ਉਹ ਬੱਚਾ ਛੱਡਿਆ, ਝੋਟੀ ਵਧੀਆ ਉਤਰਿਆ ਜੀ, ਉੱਤਰ ਕੇ ਮਾਰ ਕੇ ਧਾਰਾਂ ਪੀ ਕੇ ਦੁੱਧ ਮੈਨੂੰ ਫੇਰ ਕਹਿੰਦੇ ਵੀ ਤੋੜ ਦਿਓ।
ਠੀਕ ਹੈ। ਹਾਂ, ਉਹ ਫਿਰ ਜਦੋਂ ਕੇਰਾਂ ਜਿਹੜਾ ਹੁੰਦਾ ਮੇਲਾ ਬਾਜ਼ਾਰ ਲੱਗਿਆ ਪਸ਼ੂ ਹੁੰਦਾ, ਉਹਦਾ ਖੜ ਜਾਂਦਾ ਹੁੰਦਾ, ਬਾਜ਼ਾਰ ਹੁੰਦਾ ਤੰਗ ਹੁੰਦਾ ਪਸ਼ੂ
ਹਾਂ, ਉਹ ਤਾਂ ਖੜ ਜਾਂਦਾ ਜੀ, ਜਿਹੜਾ ਹੁਣ ਮੰਡੀ ਤੇ ਜਾਂਦੇ ਹਾਂ, ਮੰਡੀ ਤੇ ਬਾਜ਼ਾਰ ਹੁੰਦਾ ਪਸ਼ੂ ਨੂੰ, ਉਹ ਦੁਬਾਰਾ ਤਿੰਨ ਵਾਰੀ ਲਾ ਦਿਓ ਬੱਚਾ, ਉਹ ਫੇਰ ਵੀ ਚੱਲ ਜਾਂਦਾ, ਖੜ ਜਾਂਦਾ ਬੱਚਾ।
ਚੱਲ ਲੈਂਦਾ। ਹਾਂ
ਹੁਣ ਇਹ ਘਰੇ ਸੀਗੀ, ਉਹ ਮੁੜ ਕੇ ਮੱਝ ਹਿੱਲਣੀ ਸੀ ਮੱਝ ਨੇ, ਦੁਬਾਰਾ ਕਿਤੇ ਖੜੇ ਮੱਝ, ਮੈਨੂੰ ਕਹਿੰਦੇ ਬਈ ਮੱਝ ਹਿੱਲਦੀ ਆ, ਮੈਂ ਵੀ ਸਾਈ ਲੈ ਜਾਓ ਬਾਈ, ਕੋਈ ਚੱਕਰ ਨਹੀਂ ਤੁਹਾਡਾ।
ਹਾਂ, ਠੀਕ ਹੈ ਠੀਕ ਹੈ।
ਉਹ ਗਏ ਆਪਣੀ ਵੀਡੀਓ ਵੇਖ ਕੇ ਹੋਰ ਬੰਦਾ ਆਇਆ ਸੀਗਾ ਤੇ ਆਪਣਾ ਉਹਨਾਂ ਨਾਲ ਇਕਾਨਵੇਂ ਹਜ਼ਾਰ ਦਾ ਦੁਬਾਰਾ ਫੇਰ ਸੌਦਾ ਹੋ ਗਿਆ ਸੀ।
ਪਹਿਲਾਂ ਉਹਨਾਂ ਨਾਲ ਨੱਬੇ ਦਾ ਹੋਇਆ ਸੀ।
ਉਹਨਾਂ ਨਾਲ ਨੱਬੇ ਦਾ ਹੋਇਆ ਸੀਗਾ।
ਚਲੋ ਵਧੀਆ ਹੋ ਗਿਆ ਕੁੱਲ ਮਿਲਾ ਕੇ।
ਹਾਂ ਵਧੀਆ ਹੋ ਗਿਆ ਸੀ। ਚਲੋ ਆਪਾਂ ਵੀ ਨਹੀਂ ਜੀ, ਆਪਾਂ ਨੱਬੇ ਦਾ ਕੀਤਾ ਜੀ, ਹਜ਼ਾਰ ਰੁਪਈਆ ਉਹਨਾਂ ਨੇ ਛੋੜ ਕਰਤੀ ਸੀ।
ਓਕੇ, ਠੀਕ ਹੈ।
ਹਾਂ ਨੱਬੇ ਹਜ਼ਾਰ ਹੀ ਲਿਆ।
ਹੁਣ ਇਹਦੀ ਆਪਾਂ ਰੇਂਜ ਕੀ ਰੱਖੀ ਹੈ ਜੀ?
ਇਹਦੀ ਜਾਇਜ਼ ਡਿਮਾਂਡ ਹੀ ਹੈ ਬਈ ਬਾਨਵੇਂ ਹਜ਼ਾਰ ਰੁਪਈਆ ਮੁੱਲ ਹੈ।
ਬਾਨਵੇਂ ਹਜ਼ਾਰ ਮੁੱਲ ਹੈ।
ਹਾਂਜੀ।
ਤੇ ਦੁੱਧ ਮਾਲਕਾਂ ਦਾ ਕੀ ਦੱਸਿਆ?
ਸੋਲਾਂ ਲੀਟਰ ਦਾ ਦੁੱਧ ਤਾਂ ਇਹਦਾ ਬੋਲਣ ਦਾ ਹੀ ਨਹੀਂ ਲੋੜ ਜੀ, ਢਾਂਚੇ ਦਾ ਦਾ ਵੈਸੇ ਸੋਲਾਂ ਲੀਟਰ ਦਾ ਰਿਕਾਰਡ ਆ, ਬੰਦੇ ਨੇ ਫੁੱਲ ਜ਼ਿੰਮੇਵਾਰੀ ਲਈ ਹੈ ਇਹਦੀ।
ਓਕੇ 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 ਮਿੱਤਰੋ, ਤਿਆਰ ਫੁੱਲ ਹੋਈ ਵੀ ਹੈ ਤੇ ਨਾ ਸੋਲਾਂ ਚੌ ਤੇਰਾਂ ਚੌਦਾਂ ਤਾਂ ਮਿੱਤਰੋ ਇਹਨੇ ਖੁੱਲਾ ਕੱਢਣਾ ਹੀ ਹੈ, ਜਿਹੜੇ ਹਿਸਾਬ ਨਾਲ ਤਿਆਰ ਹੋਈ ਹੈ ਨਾ।
ਹਾਂ ਹਾਂ ਬਾਕੀ ਬਈ ਅਗਲੇ ਦੇ ਦੱਸਣ ਤੇ ਹੁੰਦਾ ਹਨਾ ਵੀ ਜੇ ਤਾਂ ਆਪਾਂ ਘਰੇ ਚੋਲੀਏ ਫੇਰ ਤਾਂ ਆਪਾਂ ਫੁੱਲ ਜ਼ਿੰਮੇਵਾਰੀ ਲੈ ਕੇ ਦੇ ਦਈਏ।
ਹਾਂ, ਕਈ ਵਾਰ ਹਾਂ
ਇਹ ਹੁਣ ਐ ਹੁੰਦਾ ਵੀ ਬੰਦੇ ਨੇ ਪਸ਼ੂ ਲੈਣਾ ਹੈ, ਚਲੋ ਲੈਣ ਆਉਂਦਾ ਅਗਲੇ ਨੇ ਵੀ ਰੁਪਈਆ ਬਹੁਤ ਬਣ ਜਾਂਦਾ, ਭਰਨਾ ਕਮਾਉਣਾ ਵੀ ਬਹੁਤ ਔਖਾ ਹਨਾ।
ਹਾਂ ਹੂੰ ਹੂੰ
ਤੇ ਇਹ ਥੋੜੀ ਜਿਹੀ ਆਪਦੀ ਸਮਝਦਾਰੀ ਨਾਲ ਵੀ ਲਵੇ ਬੰਦਾ, ਵੀ ਨਿਰਾ ਪੂਰਾ ਵੀ ਬਾਨਵੇਂ ਕਰਤਾ ਜੀ।
ਠੀਕ ਹੈ। ਹੁਣ ਮੁੱਲ ਇਹਦਾ ਆਪਾਂ ਬਾਨਵੇਂ ਕਰਤਾ। ਠੀਕ ਹੈ। ਤੇ ਫੋਨ ਨੰਬਰ ਆਪਣਾ
ਫੋਨ ਨੰਬਰ ਜੀ ਨੜਿਨਵੇਂ ਇੱਕ ਛਪੰਜਾ
ਨੜਿਨਵੇਂ ਇੱਕ ਛਪੰਜਾ ਉਨਤਾਲੀ ਛੇ ਸੌ ਪੈਂਹਠ।
ਉਨਤਾਲੀ ਛੇ ਸੌ ਪੈਂਹਠ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਮਿੱਤਰੋ, ਇਹ ਗੱਲ ਆਪਾਂ ਵੈਸੀ ਕਰੀ ਸੀ ਕਿਉਂਕਿ ਪਿਛਲੀ ਵਾਰ ਜਦੋਂ ਇਹ ਰੌਲਾ ਹੋ ਗਿਆ, ਬਾਈ ਮੈਨੂੰ ਕਹਿੰਦਾ ਵੀ ਐਂ ਹੋ ਗਿਆ। ਮੈਂ ਕਿਹਾ ਕੋਈ ਗੱਲ ਨਹੀਂ, ਤੇਰਾ ਪਸ਼ੂ ਬਾਈ ਘਟਦਾ ਨਹੀਂ, ਹੋ ਸਕਿਆ ਹਜ਼ਾਰ ਰੁਪਈਆ ਵਧੇ। ਤੇ ਕਿਉਂਕਿ ਮੱਝ ਚੰਗੀ ਬਹੁਤ ਸੀ ਤੇ ਮੱਝ ਮਿੱਤਰੋ ਇਹ ਵੀ ਚੰਗੀ ਆ, ਕੋਈ ਐ ਨਹੀਂ ਆਪਾਂ ਕਹਿ ਸਕਦੇ ਵੀ ਮਾੜੀ ਮੋਟੀ ਆ।
ਇਹ ਥ- ਥਣ ਦਾ ਇਹਦੀ ਬਣਤਰ ਹੀ ਆਏ ਆ ਬਈ ਥਣ ਦੀ।
ਹਾਂਜੀ ਹਾਂ, ਮਾੜਾ ਜਿਹਾ ਸਾਈਜ਼ ਦਾ ਹਨਾ।
ਹਾਂ ਇਹਦੀ ਜ਼ਿੰਮੇਵਾਰੀ ਆਪਣੀ ਪੂਰੀ ਆ ਥਣ ਦੀ।
ਓਕੇ,
ਬੰਦਾ ਜਿਹੜਾ ਪਾਸ ਕਰੂਗਾ ਉਹਦਾ ਉੱਠਣ ਨੂੰ ਜੀ ਨਹੀਂ ਕਰਨਾ ਬਈ।
ਹਾਂਜੀ, ਠੀਕ ਹੈ।
ਹਾਂ ਉਹ ਐਲ ਡੀ ਐਮ ਵਾਲੇ ਮਸ਼ਹੂਰੀ ਨਹੀਂ ਦਿੰਦੇ ਹੁੰਦੇ, ਚਵਾਈ ਦੀ ਮਸ਼ਹੂਰੀ ਦੇਈ ਜਾਂਦੇ ਹੁੰਦੇ ਆ, ਉਹ ਚਵਾਈ ਲੱਗੀ ਹੋਈ ਹੈ, ਬਾਹਲੀ ਚੰਗੀ ਚਵਾਈ।
ਓਕੇ ਓਕੇ, ਠੀਕ ਹੈ। ਉਹ ਚਵਾਈ ਲੱਗੀ ਹੈ। ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਮਿੱਤਰੋ, ਵੀਡੀਓ ਅੱਜ ਕਈ ਆਉਣਗੀਆਂ, ਜਿਹੋ ਜਿਹਾ ਤੁਹਾਨੂੰ ਪਸ਼ੂ ਦੀ ਲੋੜ ਆ ਤਾਂ ਤੁਸੀਂ ਇਸ ਸਾਡੇ ਚੈਨਲ ਦੇ ਨਾਲ ਬਣੇ ਰਹੋ। ਫੇਰ ਆਪਾਂ ਕਹਿਣਾ ਵੀ ਕੱਦ ਛੋਟੇ ਦੀ ਆ, ਕੋਈ ਵੱਡਾ ਕੱਦ ਨਹੀਂ, ਵਜਨ ਫੁੱਲ ਹੈ ਤੇ ਦੁੱਧ ਬਾਈ ਕਹਿੰਦਾ ਵੀ ਫੁੱਲ ਕੱਢਿਆ ਵਾ ਤੇ ਚੌਥੇ ਸੂਏ ਮਿੱਤਰੋ ਇਹਨੇ ਸੂਣਾ। ਸੋ ਸਾਰੇ ਵੀਰਾਂ ਦਾ ਧੰਨਵਾਦ।